ਦੋਸਤੋ, ਜੇਕਰ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਹਮੇਸ਼ਾ ਇਹ ਯਾਦ ਰੱਖੋ ਕਿ ਜ਼ਿੰਦਗੀ ਵਿੱਚ ਪੈਰ ਫਿਸਲ ਜਾਵੇ ਪਰ ਜ਼ੁਬਾਨ ਤੇ ਨੀਅਤ ਕਦੇ ਨਹੀਂ ਫਿਸਲਣੀ ਚਾਹੀਦੀ। ਦੋਸਤੋ, ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਮਹਾਤਮਾ ਜੀ ਇੱਕ ਪਿੰਡ ਤੋਂ ਦੂਜੇ ਪਿੰਡ ਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਕੇ ਪ੍ਰਵਚਨ ਕਰਦੇ ਸੀ। ਉਹਨਾਂ ਕੋਲ ਆਪਣਾ ਕੋਈ ਟਿਕਾਣਾ ਨਹੀਂ ਸੀ, ਨਾ ਹੀ ਆਪਣੀ ਕੋਈ ਝੌਂਪੜੀ ਸੀ, ਨਾ ਆਸ਼ਰਮ। ਕਈ ਵਾਰ ਉਹਨਾਂ ਦੇ ਮਨ ਵਿੱਚ ਆਉਂਦਾ ਕਿ ਕਾਸ਼ ਕੋਈ ਥਾਂ ਮਿਲ ਜਾਵੇ ਤੇ ਮੈਂ ਆਪਣਾ ਆਸ਼ਰਮ ਬਣਾ ਲਵਾਂ, ਇੱਧਰ ਉੱਧਰ ਨਾ ਭਟਕਣਾ ਪਵੇ। ਇੱਕ ਦਿਨ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਇੱਕ ਰਾਜਾ ਬਹੁਤ ਦਾਨੀ ਹੈ, ਜਿਹੜਾ ਵੀ ਉਸ ਰਾਜੇ ਤੋਂ ਮੰਗਦਾ ਹੈ ਉਹ ਉਸ ਨੂੰ ਦੇ ਦਿੰਦਾ ਹੈ। ਇਹ ਗੱਲ ਸੁਣ ਕੇ ਮਹਾਤਮਾ ਜੀ ਨੇ ਸੋਚਿਆ ਕਿ ਕਿਉਂ ਨਾ ਉਹਨਾਂ ਕੋਲ ਜਾ ਕੇ ਥੋੜ੍ਹੀ ਜਿਹੀ ਜਗ੍ਹਾ ਮੰਗ ਲਈ ਜਾਵੇ। ਜਦੋਂ ਉਹ ਰਾਜੇ ਦੇ ਦਰਬਾਰ ਵਿੱਚ ਪਹੁੰਚੇ ਤਾਂ ਉੱਥੇ ਵੱਡੀ ਭੀੜ ਲੱਗੀ ਹੋਈ ਸੀ। ਲੋਕ ਜੋ ਮੰਗ ਰਹੇ ਸੀ ਰਾਜਾ ਉਹੀ ਦੇ ਰਿਹਾ ਸੀ। ਜਦੋਂ ਮਹਾਤਮਾ ਜੀ ਦੀ ਵਾਰੀ ਆਈ, ਰਾਜੇ ਨੇ ਨਮਸਕਾਰ ਕਰਕੇ ਪੁੱਛਿਆ, ਮਹਾਤਮਾ ਜੀ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਤਾਂ ਮਹਾਤਮਾ ਜੀ ਨੇ ਕਿਹਾ, ਮੈਨੂੰ ਰਹਿਣ ਲਈ ਥੋੜ੍ਹੀ ਜਿਹੀ ਜਗ੍ਹਾ ਚਾਹੀਦੀ ਹੈ, ਇੱਕ ਕੁਟੀਆ ਬਣਾਉਣੀ ਹੈ। ਰਾਜੇ ਨੇ ਪੁੱਛਿਆ, ਦੱਸੋ ਕਿੰਨੀ ਜਗ੍ਹਾ ਚਾਹੀਦੀ ਹੈ? ਹੁਣ ਮਹਾਤਮਾ ਜੀ ਦੇ ਮਨ ਵਿੱਚ ਗਣਨਾ ਚੱਲਣ ਲੱਗੀ। ਪਹਿਲਾਂ ਸੋਚਿਆ ਕਿ ਇੱਕ ਬਿੱਗਾ ਮੰਗ ਲਈਏ, ਫੇਰ ਲੱਗਾ ਦੋ ਬਿੱਗਾ ਲੈ ਲਈਏ, ਫੇਰ ਉਹਨਾਂ ਨੂੰ ਲੱਗਾ ਕਿ ਪੰਜ ਬਿੱਗਾ, ਚਲੋ ਥੋੜ੍ਹਾ ਜ਼ਿਆਦਾ ਵੱਡਾ ਆਸ਼ਰਮ ਬਣ ਜਾਵੇਗਾ। ਫਿਰ ਸੋਚਿਆ ਚੰਗੀ ਤਰ੍ਹਾਂ ਬਣ ਜਾਵੇ, ਦਸ ਬਿੱਗਾ ਹੀ ਮੰਗ ਲਈਏ। ਉਹ ਸੋਚ ਹੀ ਰਹੇ ਸੀ ਕਿ ਰਾਜੇ ਨੇ ਫੇਰ ਪੁੱਛਿਆ, ਕਿੰਨੀ ਜਗ੍ਹਾ ਚਾਹੀਦੀ ਹੈ? ਮਹਾਰਾਜ ਜੀ ਬੋਲ ਨਹੀਂ ਪਾਏ, ਸ਼ਬਦ ਨਹੀਂ ਨਿਕਲ ਰਹੇ ਸੀ। ਤਾਂ ਰਾਜੇ ਨੇ ਕਿਹਾ, ਇੱਕ ਕੰਮ ਕਰੋ, ਤੁਸੀਂ ਉਲਟੀ ਦਿਸ਼ਾ ਵੱਲ ਮੂੰਹ ਕਰਕੇ ਤੁਰਨਾ ਸ਼ੁਰੂ ਕਰੋ, ਜਿੱਥੇ ਤੱਕ ਤੁਸੀਂ ਸੂਰਜ ਡੁੱਬਣ ਤੋਂ ਪਹਿਲਾਂ ਪਹੁੰਚ ਜਾਵੋਗੇ, ਫਿਰ ਉੱਥੋਂ ਮੁੜ ਕੇ ਮੇਰੇ ਕੋਲ ਆ ਜਾਓ। ਜਿੰਨੀ ਜਗ੍ਹਾ ਤੁਸੀਂ ਕਵਰ ਕਰ ਲਓਗੇ ਉਹ ਸਾਰੀ ਜਗ੍ਹਾ ਤੁਹਾਡੀ ਹੋ ਜਾਵੇਗੀ। ਮਹਾਤਮਾ ਜੀ ਬਹੁਤ ਖੁਸ਼ ਹੋਏ। ਸੋਚਿਆ ਕਿ ਰਾਜੇ ਨੇ ਤਾਂ ਕਮਾਲ ਕਰ ਦਿੱਤਾ। ਉਹਨਾਂ ਨੇ ਤੁਰਨਾ ਸ਼ੁਰੂ ਕਰ ਦਿੱਤਾ। ਫਿਰ ਲੱਗਾ ਤੁਰਨ ਨਾਲ ਘੱਟ ਜਗ੍ਹਾ ਮਿਲੇਗੀ, ਤਾਂ ਦੌੜਨ ਲੱਗ ਪਏ। ਰਾਜੇ ਨੇ ਆਪਣੇ ਦੋ ਘੁੜਸਵਾਰ ਪਿੱਛੇ ਲਾ ਦਿੱਤੇ ਕਿ ਪਾਣੀ ਲੈ ਜਾਓ, ਜੇ ਮਹਾਤਮਾ ਜੀ ਨੂੰ ਪਿਆਸ ਲੱਗੇ ਤਾਂ ਪਿਲਾ ਦੇਣਾ। ਗਰਮੀ ਦਾ ਸਮਾਂ ਸੀ, ਦੁਪਹਿਰ ਹੋ ਚੁੱਕੀ ਸੀ। ਮਹਾਤਮਾ ਜੀ ਦੌੜੇ ਚਲੇ ਜਾ ਰਹੇ ਸੀ। ਕਦੇ ਜੰਗਲ ਵਿੱਚ ਦੌੜ ਰਹੇ, ਫਿਰ ਇੱਕ ਝੀਲ ਵੇਖੀ, ਸੋਚਿਆ ਕਿ ਇਹ ਵੀ ਆਸ਼ਰਮ ਵਿੱਚ ਹੋਣੀ ਚਾਹੀਦੀ ਹੈ ਤੇ ਝੀਲ ਦੇ ਚੱਕਰ ਲਗਾਉਣ ਲੱਗੇ। ਘੋੜਸਵਾਰ ਪਿੱਛੇ ਆਉਂਦੇ ਰਹੇ ਤੇ ਕਹਿੰਦੇ, ਮਹਾਤਮਾ ਜੀ ਪਾਣੀ ਪੀ ਲਓ। ਤਾਂ ਉਹ ਮਹਾਤਮਾ ਜੀ ਕਹਿੰਦੇ, ਹਲੇ ਮੇਰੇ ਕੋਲ ਸਮਾਂ ਨਹੀਂ ਹੈ। ਸੂਰਜ ਢਲਣ ਲੱਗਾ ਤਾਂ ਯਾਦ ਆਇਆ ਕਿ ਵਾਪਸ ਵੀ ਪਹੁੰਚਣਾ ਹੈ। ਹੁਣ ਰਾਜੇ ਵੱਲ ਵਾਪਸ ਦੌੜਨ ਲੱਗੇ। ਦੌੜਦੇ ਦੌੜਦੇ ਸਿੰਘਾਸਨ ਦੇ ਸਾਹਮਣੇ ਪਹੁੰਚ ਗਏ, ਪਰ ਉੱਥੇ ਜਾ ਕੇ ਡਿੱਗ ਪਏ ਤੇ ਐਸੇ ਡਿੱਗੇ ਕਿ ਉੱਠ ਹੀ ਨਹੀਂ ਸਕੇ ਤੇ ਸਦਾ ਲਈ ਚਲੇ ਗਏ। ਦੋਸਤੋ, ਇਹ ਕਹਾਣੀ ਸਿਰਫ ਮਹਾਤਮਾ ਜੀ ਦੀ ਨਹੀਂ, ਇਹ ਸਾਡੀ ਤੇ ਤੁਹਾਡੀ ਵੀ ਕਹਾਣੀ ਹੈ। ਅਸੀਂ ਵੀ ਦੌੜੇ ਚਲੇ ਜਾ ਰਹੇ ਹਾਂ, ਪਤਾ ਨਹੀਂ ਕੀ ਕੀ ਚਾਹੀਦਾ ਹੈ।
ਹੋਰ ਚਾਹੀਦਾ ਹੈ, ਇਹ ਵੀ ਚਾਹੀਦਾ ਹੈ, ਉਹ ਵੀ ਚਾਹੀਦਾ ਹੈ। ਸਾਡੀ ਤ੍ਰਿਸ਼ਨਾ ਭਰ ਹੀ ਨਹੀਂ ਰਹੀ। ਇਹ ਤ੍ਰਿਸ਼ਨਾ ਇਸ ਜ਼ਿੰਦਗੀ ਨੂੰ ਖਾ ਰਹੀ ਹੈ। ਪਰ ਜ਼ਿੰਦਗੀ ਸਿਰਫ ਦੌੜਨ ਦਾ ਨਾਂ ਨਹੀਂ, ਜੀਣ ਦਾ ਨਾਂ ਹੈ। ਇਹ ਛੋਟੀ ਜਿਹੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਤ੍ਰਿਸ਼ਨਾ ਤੋਂ ਬਚੋ, ਜਿੰਨੀ ਲੋੜ ਹੈ ਉਨੇ ਤੋਂ ਹੀ ਸੰਤੁਸ਼ਟ ਰਹੋ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੋ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।